ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਪੋਟੈਟੋ ਬਾਈਟਸ, ਜੋ ਕਿ ਆਪਾਂ ਬਾਜ਼ਾਰੋਂ ਲਿਆ ਕੇ ਖਾਂਦੇ ਹਾਂ, ਪਰ ਇਹਨੂੰ ਆਪਾਂ ਅੱਜ ਘਰੇ ਬਣਾ ਕੇ ਤਿਆਰ ਕਰਾਂਗੇ। ਇੱਕ ਮਹੀਨੇ ਦੇ ਲਈ ਆਪਾਂ ਇਹਨੂੰ ਸਟੋਰ ਕਰ ਸਕਦੇ ਹਾਂ, ਬਹੁਤ ਹੀ ਪਰਫੈਕਟ ਬਣਨਗੇ। ਚਲੋ ਕਰਦੇ ਹਾਂ ਫਿਰ ਰੈਸਪੀ ਨੂੰ ਸ਼ੁਰੂ। ਇਸ ਲਈ ਮੈਂ ਤੇ 8 ਮੀਡੀਅਮ ਸਾਈਜ਼ ਦੇ ਆਲੂਆਂ ਨੂੰ ਉਬਾਲ ਲਿਆ ਆ। ਹੁਣ ਇਹਨੂੰ ਮੈਂ ਹੱਥਾਂ ਦੇ ਨਾਲ ਮੈਸ਼ ਕਰ ਲਵਾਂਗੀ, ਕਿਉਂਕਿ ਆਪਾਂ ਇਹਨਾਂ ਨੂੰ ਦਰਦਰਾ ਜਿਹਾ ਰੱਖਣਾ ਹੈ ਥੋੜ੍ਹਾ ਜਿਹਾ। ਤੇ ਫਿਰ ਇਹਦੇ ਵਿੱਚ ਮੈਂ ਪਾਉਂਗੀ ਸਵਾਦ ਅਨੁਸਾਰ ਨਮਕ, ਜਾਂ ਫਿਰ ਤੁਸੀਂ ਜਿਹੜਾ ਆ ਉਹ 3 ਕੁ ਚਮਚ ਨਮਕ ਦੇ ਪਾ ਸਕਦੇ ਆ, ਛੋਟੇ ਚਮਚ। ਤੇ 1/4 ਚਮਚ ਲਾਲ ਮਿਰਚ ਪਾਊਡਰ ਪਾਵਾਂਗੇ, ਥੋੜ੍ਹਾ ਜਿਹਾ ਚਾਟ ਮਸਾਲਾ ਪਾਵਾਂਗੇ ਤੇ ਚਿਲੀ ਫਲੇਕਸ ਪਾਵਾਂਗੇ 1 ਚਮਚ ਤੇ 1 ਚਮਚ ਹੀ ਔਰਗੈਨੋ ਦਾ ਪਾਵਾਂਗੇ। ਇਹ ਆਪਸ਼ਨਲ ਆ, ਬਾਜ਼ਾਰ ਦੇ ਵਿੱਚ ਪਾਏ ਹੁੰਦੇ, ਇਸ ਲਈ ਮੈਂ ਪਾ ਰਹੀ ਹਾਂ। 80 ਗ੍ਰਾਮ ਸੂਜੀ ਪਾਵਾਂਗੇ। ਸੂਜੀ ਬਰੀਕ ਮੋਟੀ ਕੋਈ ਵੀ ਲੈ ਸਕਦੇ ਆ। ਚੰਗੇ ਤਰੀਕੇ ਨਾਲ ਮਿਲਾ ਲਾਂਗੇ। ਬਹੁਤ ਹੀ ਸੌਖੀ ਜੀ ਤੇ ਝਟਪਟ ਵਾਲੀ ਰੈਸਿਪੀ ਆ। ਇੱਕ ਵਾਰੀ ਬਣਾਓ ਤੇ ਮਹੀਨੇ ਭਰ ਦੇ ਲਈ ਇਹਨੂੰ ਸਟੋਰ ਕਰੋ ਤੇ ਇੰਜੋਏ ਕਰੋ। ਤੇ ਹੁਣ ਬਸ ਇਹਨੂੰ ਆਪਾਂ ਰੋਲ ਕਰ ਲੈਣਾ ਇੱਦਾਂ ਇੱਦਾਂ। ਆਪਾਂ ਜਿਹੜਾ ਥੋੜ੍ਹਾ ਜਿਹਾ ਲੈ ਕੇ ਤੇ ਇਹਨੂੰ ਇੱਦਾਂ ਰੋਲ ਕਰ ਲੈਣਾ ਆ ਤੇ ਫਿਰ ਆਪਾਂ ਇਹਨੂੰ ਜਿਹੜਾ ਹੈ ਉਹ ਕੱਟ ਕਰ ਲੈਣਾ ਆ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ LIKE, SHARE ਤੇ ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗ ਰਹੀ ਹੈ ਰੈਸਪੀ। ਤੇ ਇਹਨੂੰ ਇੱਦਾਂ ਕੱਟ ਕਰਕੇ ਤੇ ਇੱਦਾਂ ਆਪਾਂ ਰੋਲ ਕਰ ਲੈਣਾ ਹੈ, ਸ਼ੇਪ ਜਿਹੀ ਇਹਦੀ ਬਣਾ ਲੈਣੀ ਹੈ। ਤੁਸੀਂ ਇਹਨੂੰ ਗੋਲ ਵੀ ਬਣਾ ਸਕਦੇ ਆ, ਮੈਂ ਇਹਨੂੰ ਸਿਲੰਡਰ ਸ਼ੇਪ ਦੇ ਵਿੱਚ ਬਣਾ ਰਹੀ ਹਾਂ। ਤੁਸੀਂ ਦੇਖ ਸਕਦੇ ਆ, ਇੱਦਾਂ ਹੀ ਆਪਾਂ ਸਾਰੇ ਬਣਾ ਲਾਂਗੇ। ਤੇ ਦੇਖੋ ਆਪਣੇ ਕਿੰਨੇ ਸਾਰੇ ਬਣ ਗਏ ਆ 8 ਆਲੂਆਂ ਦੇ ਨਾਲ। ਤੁਸੀਂ ਜਿੰਨੇ ਬਣਾਉਣਾ ਚਾਹੋ ਉਨੇ ਬਣਾ ਸਕਦੇ ਆ, ਵੱਧ ਘੱਟ ਕੁਆਂਟੀਟੀ ਕਰ ਸਕਦੇ ਆ। ਤੇ ਸਟੋਰ ਕਰਨ ਦੇ ਲਈ ਇਹਨੂੰ ਆਪਾਂ ਕਿਸੇ ਵੀ ਡੱਬੇ ਦੇ ਵਿੱਚ ਪਾ ਕੇ ਤੇ ਜਿਹੜੀ ਫਰਿੱਜ ਜਿਹਦੇ ਵਿੱਚ ਬਰਫ਼ ਜੰਮਦੀ ਆ, ਫਰੀਜ਼ਰ, ਉਹਦੇ ਵਿੱਚ ਰੱਖ ਲੈਣਾ ਆ ਬੰਦ ਕਰਕੇ। ਜਦੋਂ ਵੀ ਫਰਾਈ ਕਰਨਾ ਹੋਵੇ ਤਾਂ ਥੋੜ੍ਹਾ ਟਾਈਮ ਪਹਿਲਾਂ ਬਾਹਰ ਕੱਢ ਕੇ ਤੇ ਫਰਾਈ ਕਰ ਲੈਣਾ ਇਹਨੂੰ। ਹੁਣ ਬਸ ਇਹ ਦੇਖੋ, ਇੰਨੇ ਕੁ ਮੈਂ ਜਿਹੜੇ ਆ ਇਹਨਾਂ ਨੂੰ ਫਰੀਜ਼ ਕਰ ਲੈਂਦੀ ਆ। ਇਹ ਬਹੁਤ ਹੀ ਛੇਤੀ ਇੰਨੇ ਜ਼ਿਆਦਾ ਸਵਾਦ ਬਣਦੇ ਆ ਕਿ ਬਹੁਤ ਹੀ ਛੇਤੀ ਮੁੱਕ ਜਾਂਦੇ ਆ। ਇਹ ਦੇਖੋ, ਤੇਲ ਮੈਂ ਗਰਮ ਹੋਣੇ ਰੱਖਤਾ ਆ। ਤੇਲ ਬਹੁਤ ਹੀ ਥੋੜ੍ਹਾ ਜਿਹਾ ਗਰਮ ਹੋਣਾ ਚਾਹੀਦਾ, ਮੀਡੀਅਮ ਹੌਟ ਜਿਹਾ। ਤੇ ਇਹਦੇ ਵਿੱਚ ਸਾਰੇ ਪਾ ਕੇ ਆਪਾਂ ਜਿਹੜਾ ਇਹਨਾਂ ਨੂੰ ਵਧੀਆ ਤਰੀਕੇ ਨਾਲ ਫਰਾਈ ਕਰ ਲਾਂਗੇ ਗੋਲਡਨ ਬਰਾਊਨ ਹੋਣ ਤੱਕ। ਥੋੜ੍ਹਾ ਜਿਹਾ ਮੀਡੀਅਮ ਗੈਸ 'ਤੇ ਫਰਾਈ ਕਰਨਾ, ਤੇਜ਼ ਗੈਸ 'ਤੇ ਨਹੀਂ, ਤਾਂ ਜੋ ਇਹ ਅੰਦਰ ਤੱਕ ਕ੍ਰਿਸਪੀ ਟੇਸਟੀ ਬਣਨ। ਤੇ ਇਹਨੂੰ ਸੌਸ ਦੇ ਨਾਲ ਸਰਵ ਕਰੋ ਤੇ ਆਪਣੇ ਬਹੁਤ ਹੀ ਸਵਾਦ ਪੋਟੈਟੋ ਬਾਈਟਸ ਬਣ ਕੇ ਤਿਆਰ ਆ। ਜ਼ਰੂਰ ਇਹ ਰੈਸਪੀ ਨੂੰ ਟਰਾਈ ਕਰਿਓ, ਵੀਡੀਓ ਨੂੰ LIKE, SHARE and SUBSCRIBE ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।